ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਹ ਵੀਡੀਓ ਦੇਖ ਕੇ ਤੁਹਾਨੂੰ ਆਪਣੀਆਂ ਅੱਖਾਂ ਤੇ ਕੰਨਾਂ ਤੇ ਯਕੀਨ ਨਹੀਂ ਹੋਵੇਗਾ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਅਜਿਹੇ ਲੋਕ ਦੁਨੀਆ ਤੇ ਮੌਜੂਦ ਨੇ ਜੋ ਕਿ ਆਪਣੇ ਥੋੜ੍ਹੇ ਜਿਹੇ ਪੈਸੇ ਬਚਾਉਣ ਦੇ ਲਈ ਦੂਜਿਆਂ ਦੀ ਜ਼ਿੰਦਗੀ ਤੱਕ ਨਾਲ ਖੇਡ ਜਾਂਦੇ ਨੇ, ਦੂਜਿਆਂ ਦੀ ਜ਼ਿੰਦਗੀ ਨੂੰ ਇੱਕ ਖਿਡੌਣਾ ਸਮਝਦੇ ਨੇ। ਅਜਿਹੀ ਇੱਕ ਪਰਿਵਾਰ ਤੋਂ ਵੀਰਪਾਲ ਖਰੋੜ, ਜੋ ਕਿ ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਪਟਿਆਲਾ ਵਿਖੇ ਇਹਨਾਂ ਬਜ਼ੁਰਗਾਂ ਅਤੇ ਹੋਰ ਬੱਚਿਆਂ, ਭੈਣਾਂ, ਮਾਤਾਵਾਂ, ਵੀਰਾਂ ਦੀ ਸੇਵਾ ਕਰਦੇ ਨੇ, ਜਿਨ੍ਹਾਂ ਨੂੰ ਆਪਣੇ ਤੱਕ ਅਤੇ ਸਮਾਜ ਵਾਲੇ ਲਤਾੜ ਚੁੱਕੇ ਹੁੰਦੇ ਨੇ, ਵਿਸਾਰ ਚੁੱਕੇ ਹੁੰਦੇ ਨੇ, ਉਹਨਾਂ ਨੂੰ ਗਲ ਲਾਉਂਦੇ ਨੇ, ਉਹਨਾਂ ਦਾ ਸਹਾਰਾ ਬਣਦੇ ਨੇ। ਅਤੇ ਇਸੇ ਤਰ੍ਹਾਂ ਦੀ ਇੱਕ 20 ਸਾਲ ਦੇ ਨੌਜਵਾਨ ਦਾ ਸਹਾਰਾ ਬਣਨ ਪਹੁੰਚੇ, ਪਰ ਉੱਥੇ ਅੱਗਿਓਂ ਪਿੰਡ ਵਾਲੇ, ਜਿਵੇਂ ਕਿ ਇੱਕ ਕਹਾਵਤ ਹੈ ਕਿ ਇੱਕ ਤਾਂ ਚੋਰੀ ਉੱਪਰੋਂ ਸੀਨਾ ਜ਼ੋਰੀ, ਤਾਂ ਕਿਵੇਂ ਸੀਨਾ ਜ਼ੋਰੀ ਦਿਖਾ ਰਹੇ ਸੀ, ਇਹ ਤੁਹਾਨੂੰ ਅੱਜ ਦੀ ਵੀਡੀਓ ਦੇਖ ਕੇ ਹੈਰਾਨਗੀ ਹੋਊਗੀ। ਸੋ ਦੇਖੋ ਇਹ ਵੀਡੀਓ, ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ, ਲਾਈਕ ਕਰਕੇ ਸ਼ੇਅਰ ਵੀ ਜ਼ਰੂਰ ਕਰ ਦਿਓ।
ਤੇ ਦੋ ਜਣੇ ਅੰਦਰ ਆਏ। ਖੜ ਜਾਓ, ਖੜ ਜਾਓ, ਮਾਰ ਲੈਣ ਦਿਓ ਇੱਕ ਮਿੰਟ। ਉਰੇ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਵੀਰੇ ਤੂੰ ਮੇਰੇ ਮਾਰ ਲਾ ਜਾ, ਮੇਰੇ ਮਾਰ ਲਾ ਜਾ। ਅਸੀਂ ਤੁਹਾਡੇ ਨਾਲ ਗੱਲ ਕਰਨਾ ਹੈ, ਤੁਸੀਂ ਸਾਡਾ ਬੱਚਾ ਫੜੀ ਬੈਠੇ ਹੋ। ਤੁਹਾਨੂੰ ਮੈਂ ਕਰਾਉਂਗਾ, ਤੁਹਾਨੂੰ ਤੁਹਾਡੇ ਘਰੇ ਬੈਠੇ ਹੋ ਧਰਨਾ ਲਾ ਕੇ। ਤੂੰ ਮਾਰ ਮੇਰੇ, ਕਿੱਥੇ ਮਾਰਦਾ ਤੂੰ? ਤੁਸੀਂ ਕਿਉਂ ਫੜਿਆ ਭੈਣੇ? ਤੁਸੀਂ ਕਿਸੇ ਦਾ ਪੁੱਤ ਕਿਉਂ ਫੜਿਆ? ਇੱਕ ਮਿੰਟ ਖੜ ਜਾਓ। ਤੁਹਾਡੀ ਬੇਟੀ ਬਾਹਰ ਆ ਨਾ, ਜੇ ਤੁਹਾਡੀ ਬੇਟੀ ਨੂੰ ਫੜ ਲੈ ਭੈਣੇ ਕੋਈ, ਤੁਹਾਡਾ ਬੇਟਾ ਸਕੂਲ ਜਾਂਦਾ ਜੀ ਉਹਨੂੰ ਫੜ ਲੈ ਭੈਣੇ, ਇਹਦੇ ਮਾਂ-ਬਾਪ ਨੇ ਘਰੇ, ਇਹਦੀ ਤਾਂ ਮਾਂ ਅੰਨੀ ਹੋ ਗਈ, ਇਹਨੂੰ ਵਿਚਾਰੇ ਨੂੰ ਉਡੀਕਦੀ ਉਡੀਕਦੀ।
ਤੋਂ ਬਾਅਦ ਮਤਲਬ ਵੀ ਤੁਸੀਂ ਇਹ ਗੱਲ ਕਹੀ ਵੀ ਮਤਲਬ ਇੱਕ ਮਿੰਟ, ਇੱਕ ਮਿੰਟ ਪਰਾਂ ਜਾ, ਇੱਕ ਮਿੰਟ, ਓਏ ਇੱਕ ਮਿੰਟ ਖਲੋ ਜਾ, ਉਹ ਗੱਲ ਤੇ ਸੁਣ ਲਓ ਇੱਕ ਮਿੰਟ।
ਤੁਸੀਂ ਕਿਸੇ ਦਾ ਪੁੱਤ ਫੜੋਗੇ, ਤੁਸੀਂ ਕਿਸੇ ਦਾ ਪੁੱਤ ਫੜੋਗੇ? ਖੜ ਜਾ, ਤੁਸੀਂ ਖੜ ਜਾਓ ਕੋਈ ਨਾ, ਇੱਕ ਮਿੰਟ।
ਇੱਕ ਮਿੰਟ, ਓਏ ਬਹਿ ਜਾ ਚੁੱਪ ਕਰਕੇ।
ਤੁਸੀਂ ਇੱਕ, ਹਾਂਜੀ। ਨਹੀਂ ਨਹੀਂ, ਇੱਕ ਮਿੰਟ, ਕੋਈ ਨਾ। ਸਰਪੰਚ ਸਾਹਿਬ ਦੱਸੋ, ਦੱਸੋ ਜੀ, ਦੱਸੋ, ਦੱਸੋ।
ਇੱਕ ਮਿੰਟ ਗੱਲ ਮੈਂ ਗੱਲ ਦੱਸਣਾ।
ਤੁਸੀਂ ਆ ਕੇ ਸਾਡੇ ਕਾਬੂ।
ਹਾਂਜੀ, ਉਹ ਕਾਬੂ ਨੂੰ ਵੀਰੇ ਯਾਰ, ਤੁਸੀਂ ਸਾਨੂੰ ਮਾਰ ਦੋਗੇ ਸਾਨੂੰ? ਸਾਨੂੰ ਮਾਰ ਦੋਗੇ? ਤੁਸੀਂ ਸਾਨੂੰ ਮਾਰ ਦੋਗੇ?
ਬਾਹਰੋਂ ਫੋਨ।
ਹੁਣ ਅਸੀਂ ਲਾਈਵ ਇਹਨਾਂ ਦੇ ਘਰ 'ਚ ਇਸ ਟਾਈਮ ਬੰਦ ਆ ਜੀ। ਦੇਖੋ ਕਾਨੂੰਨ ਕੀ ਕਹਿੰਦਾ ਜੀ, ਬੰਧੂਆ ਮਜ਼ਦੂਰੀ ਲਈ 7 ਸਾਲ ਦੀ ਕੈਦ ਆ ਸਾਰੇ ਪਰਿਵਾਰ ਨੂੰ, ਨਾਬਾਲਗ ਬੱਚਿਆਂ ਨੂੰ ਛੱਡ ਕੇ। ਅਸੀਂ ਪ੍ਰੂਫ ਦਵਾਂਗੇ ਜੀ, ਇਹ ਬੰਦੇ ਨੂੰ ਕੁੱਤੇ ਵਾਲੇ ਪਿੰਜਰੇ 'ਚ ਬੰਦ ਕਰ ਦੇਣੇ। ਅਸੀਂ ਇਹ ਪ੍ਰੂਫ ਦਵਾਂਗੇ। 2 ਸਾਲ ਬਾਈ ਦੇ ਸਹੁਰੀਂ ਰਿਹਾ ਪਹਿਲਾਂ, 2 ਸਾਲ ਤੋਂ ਇਹਨਾਂ ਦੇ ਕੋਲੇ ਆ ਤੇ ਬੰਦਾ ਪੰਜਾਬ ਦਾ ਜੈਤੋਂ ਦਾ ਰਹਿਣ ਵਾਲਾ। ਤੁਸੀਂ ਦੱਸੋ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਨੂੰ ਕੀ ਇਨਸਾਫ ਦਿਵਾਓਗੇ? ਹਾਂਜੀ ਵੀਰੇ। ਬਾਈ ਜੀ, ਇੱਧਰ ਪਿੱਛੇ ਨਾ ਛੋਟਾ ਜਿਹਾ ਗੇਟ ਹੈ ਜੀ ਇੱਕ, ਧਿਆਨ ਰੱਖਿਓ, ਹੋਲਡ ਰੱਖਿਓ, ਹੋਲਡ ਰੱਖਿਓ ਜੀ। ਵਗ ਜਾਓ ਜੀ। ਆ ਖੋਲਿਓ ਵੀਰੇ ਗੇਟ। ਇੱਧਰ ਲਈ ਜਾਂਦੇ ਨੇ, ਧਿਆਨ ਰੱਖਿਓ ਜੀ। ਕੋਈ ਨਹੀਂ, ਕੋਈ ਨਹੀਂ, ਮਾੜਾ ਇੱਧਰ ਦੀ ਹੋ ਜਾਓ, ਹੋ ਜਾਓ, ਹੋ ਜਾਓ ਬਸ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ, ਧਿਆਨ ਰੱਖਿਓ ਇੱਧਰ ਨਾ ਹੀ ਅੰਦਰ ਲੁਕੋ ਰਹੇ ਨੇ, ਧਿਆਨ ਰੱਖਿਓ। ਉਧਰ ਦੀ ਕੱਢਤਾ ਜੀ ਕਿਸੇ ਪਾਸੇ ਹੈ, ਉਧਰ ਦੀ ਕੱਢਤਾ ਜੀ ਕਿਸੇ ਪਾਸੇ ਦੀ ਹੈ। ਅੱਛਾ, ਧਿਆਨ ਰੱਖਿਓ ਬਾਪੂ ਜੀ, ਧਿਆਨ ਰੱਖਿਓ, ਧਿਆਨ ਰੱਖਿਓ ਬਾਪੂ ਜੀ, ਧਿਆਨ ਰੱਖਿਓ, ਧਿਆਨ ਰੱਖਿਓ, ਧਿਆਨ ਰੱਖਿਓ ਇੱਧਰ, ਧਿਆਨ ਰੱਖਿਓ। ਆ ਗਏ? ਹਾਂਜੀ, ਹਾਂ ਹਾਂ, ਕੋਈ ਨਾ, ਕੋਈ ਨਾ, ਤੁਸੀਂ ਪਿੱਛੇ ਦੀ ਤਾਂ ਨਹੀਂ ਭੱਜ ਸਕਦਾ। ਬਸ ਬਸ ਬਸ, ਠੀਕ ਹੈ। ਆ ਬਾਈ ਜੀ, ਖੋਲਿਓ ਗੇਟ। ਧਿਆਨ ਰੱਖਿਓ ਜੀ, ਪੌੜੀ ਲਾ ਕੇ ਨਾ ਤਾਰਨ ਕੇ ਭਜਾਉਣਗੇ ਮੁੰਡੇ ਨੂੰ, ਧਿਆਨ ਰੱਖਿਓ। ਠੀਕ ਹੈ ਜੀ। ਆ ਜਾ ਅੰਦਰ ਆ ਜਾ, ਦੋ ਜਣੇ ਅੰਦਰ ਆ ਜਾ। ਖੜ ਜਾਓ, ਖੜ ਜਾਓ, ਮਾਰ ਲੈਣ ਦੋ ਇੱਕ ਮਿੰਟ। ਉਰੇ ਖੜ ਜਾਓ ਇੱਕ ਮਿੰਟ, ਇੱਕ ਮਿੰਟ। ਵੀਰੇ ਤੂੰ ਮੇਰੇ ਮਾਰ ਲਾ ਜਾ, ਮੇਰੇ ਮਾਰ ਲਾ ਜਾ। ਅਸੀਂ ਤੁਹਾਡੇ ਨਾਲ ਗੱਲ ਕਰਨਾ ਹੈ, ਤੁਸੀਂ ਸਾਡਾ ਬੱਚਾ ਫੜੀ ਬੈਠੇ ਹੋ। ਤੁਹਾਨੂੰ ਮੈਂ ਕਰਾਉਂਗਾ, ਤੁਹਾਨੂੰ ਤੁਹਾਡੇ ਘਰੇ ਬੈਠੇ ਹੋ ਧਰਨਾ ਲਾ ਕੇ। ਤੂੰ ਮਾਰ ਮੇਰੇ, ਕਿੱਥੇ ਮਾਰਦਾ ਤੂੰ? ਜਵਾਕ ਸਾਡਾ ਫੜ ਲਿਆ ਤੁਹਾਨੇ।
ਮੈਂ ਹੋਰ ਕੀ ਕਹਿ ਰਿਹਾ, ਤੁਸੀਂ ਸਮਝਾਓ ਆਪਣੇ ਘਰ ਨੂੰ ਬਹਿ ਕੇ।
ਭੈਣੇ, ਅਸੀਂ ਗੱਲ ਕਰਨਾ, ਉਹਨਾਂ ਨੂੰ ਅਸੀਂ ਕਿੰਨੀ ਕੁ ਫਾਂਸੀ ਕਰਾਤੀ। ਕਤੀਆ ਚੱਕ ਕੇ ਆਉਂਦਾ, ਤੁਹਾਨੂੰ ਕੋਈ ਨਹੀਂ ਦੱਸਦੇ ਨਹੀਂ, ਤੁਹਾਨੂੰ ਪਤਾ ਕੋਈ ਗੱਲ ਨਹੀਂ। ਉਰੇ ਬੈਠੋ ਸਾਰੇ ਜਾਣੇ, ਲਾਓ ਗੇਟ ਮੂਰੇ ਧਰਨਾ ਇੱਥੇ। ਅੱਛਾ, ਤੁਸੀਂ ਬੱਚੇ ਫੜੋ ਭੈਣੇ, ਅਸੀਂ ਕੰਧ ਵੀ ਨਾ ਟੱਪ ਸਕੀਏ। ਤੁਸੀਂ ਬੱਚੇ ਫੜੋ ਭੈਣੇ ਸਾਡੇ, ਹਨਾ। ਇਹ ਜੀਰੇ ਦਾ ਐਡਰੈਸ ਦੱਸਦਾ, ਇਹਦੇ ਮਾਂ-ਬਾਪ ਨੇ, ਤੁਹਾਨੂੰ ਫਿਰ ਦੱਸਾਂਗੇ ਜਦੋਂ ਉਹਦੇ ਮਾਂ-ਬਾਪ ਲਿਆ ਕੇ ਖੜਾਏ ਨਾ ਧੜਕ ਕੇ, ਤੁਹਾਨੂੰ ਫਿਰ ਦੱਸੂਗਾ। ਭੈਣੇ, ਤੁਹਾਡੇ ਸਾਰੇ ਪਰਿਵਾਰ ਤੇ ਪਰਚਾ ਕਰਾਵਾਂਗੇ।
ਬਹਿ ਕੇ ਗੱਲ।
ਤੁਸੀਂ ਹੱਦ ਕਰਦੇ ਹੋ ਭੈਣੇ। ਰਿਸ਼ਤੇਦਾਰੀ ਚੋਂ ਆਇਆ ਨਹੀਂ 2 ਸਾਲ ਪਹਿਲਾਂ, ਇਹਦਾ ਸਾਰਾ ਦਾ ਪਰਿਵਾਰ ਇਹਦਾ ਲੱਭਦਾ ਫਿਰਦਾ ਭੈਣੇ, ਪਰਚਾ ਇਹਦਾ ਹੋਇਆ ਵਾ ਤੁਹਾਡੇ ਤੇ। ਹੋਰ ਦੱਸ ਭੈਣੇ, ਤੁਹਾਨੂੰ ਤੁਸੀਂ ਭੈਣੇ ਤੁਹਾਡੇ ਨਾਲ ਅਸੀਂ ਗੱਲ ਕਰਨਾ ਹੈ, ਉਹਨਾਂ ਨੂੰ ਕਿੰਨੀ ਕੁ ਫਾਂਸੀ ਕਰਾਤੀ ਅਸੀਂ ਨੇ। ਤੁਸੀਂ ਹੱਦ ਕਰਦੇ ਹੋ ਭੈਣੇ।
ਮਾਂ ਕਹਿ ਰਿਹਾ, ਮੈਂ ਬੀਬੀ ਕਹਿ ਰਿਹਾ, ਉਹ ਕਿਰਪਾਨ ਕੱਢ ਕੇ ਲਿਆ, ਕੋਈ ਗੱਲ ਥੋੜੀ।
ਤੁਸੀਂ ਸਾਨੂੰ ਭੈਣੇ ਬੰਦਾ ਮਿਲਿਆਓ।
ਇਹ ਤਾਂ ਰੋਕੋ, ਦੱਸੋ ਕਮਾਲ ਕਰ ਰਹੇ ਆ। ਆਪਾਂ ਕਹਿ ਰਹੇ ਬਹਿ ਕੇ ਗੱਲ ਕਰ ਲਓ।
ਅਸੀਂ ਜ਼ਿੰਮੇਵਾਰ ਆ ਭੈਣੇ, ਤੂੰ ਉਰੋਂ ਹੀ ਆਇਆ, ਕਿਤੋਂ ਬਾਹਰੋਂ ਤਾਂ ਨਹੀਂ ਆਏ। ਕਤੀਆ ਮਾਰਨ ਇੱਕ ਬੰਦਾ ਉਹ ਆ ਰਿਹਾ, ਕੀ ਕਹਿੰਦੇ ਨੇ ਉਹਨੂੰ, ਟਾਕੂ ਆ, ਕੀ ਕਹਿ ਸਕਦੇ ਨੇ, ਮਾਰ ਦੂਗਾ ਭੈਣੇ, ਉਹ ਮਾਰ ਦੂਗਾ।
ਆ ਕੋਈ
ਕੋਈ ਗੱਲ ਨਹੀਂ। ਹੁਣ ਤੁਹਾਡੇ ਨਾਲ ਪ੍ਰੋਮਿਸ ਰਿਹਾ, ਅੱਜ ਉਹਨਾਂ ਨਾਲ ਵਾਅਦਾ ਰਿਹਾ ਸੀ, ਉਹਨਾਂ ਤੇ ਤਾਂ ਮੁਕੱਦਮਾ ਕਰਾਇਆ ਨਹੀਂ। ਤੁਸੀਂ ਕਿਉਂ ਫੜਿਆ ਭੈਣੇ? ਤੁਸੀਂ ਕਿਸੇ ਦਾ ਪੁੱਤ ਕਿਉਂ ਫੜਿਆ? ਇੱਕ ਮਿੰਟ ਖੜ ਜਾਓ। ਤੁਹਾਡੀ ਬੇਟੀ ਬਾਹਰ ਆ ਨਾ, ਜੇ ਤੁਹਾਡੀ ਬੇਟੀ ਨੂੰ ਫੜ ਲੈ ਭੈਣੇ ਕੋਈ, ਤੁਹਾਡਾ ਬੇਟਾ ਸਕੂਲ ਜਾਂਦਾ ਜੀ, ਉਹਨੂੰ ਫੜ ਲੈ ਭੈਣੇ। ਇਹਦੇ ਮਾਂ-ਬਾਪ ਨੇ ਘਰੇ, ਇਹਦੀ ਤਾਂ ਮਾਂ ਅੰਨੀ ਹੋ ਗਈ, ਇਹਨੂੰ ਵਿਚਾਰੇ ਨੂੰ ਡੀਕਦੀ ਡੀਕਦੀ ਵੀ ਮੇਰਾ ਪੁੱਤ ਲੱਭ ਜੇ, ਕਿੱਥੋਂ ਲੱਭ ਜੇ। 2 ਸਾਲ ਤੁਸੀਂ ਰੱਖ ਲਿਆ, 2 ਸਾਲ ਕਿਤੇ ਰੱਖ ਲਿਆ। ਉਹ ਬਾਈ ਤੇ ਸਭ ਤੋਂ ਵੱਡਾ ਗੁੱਸਾ ਉਹ ਸਾਡੇ ਮਾਰਨਾ ਹੈ ਨਾ ਭੈਣੇ, ਉਹਨੂੰ ਅਸੀਂ ਦੱਸਾਂਗੇ ਪਰਚਾ ਕਿਵੇਂ ਕਰਾਈਂਦਾ। ਅਸੀਂ ਤਾਂ ਭੈਣੇ ਗੱਲ ਕਰਨਾ ਹੈ, ਮੈਂ ਤੁਹਾਨੂੰ ਉਹਨੂੰ ਉਦਾਹਰਨ ਦੇ ਰਿਹਾ ਸੀ, ਉਹਨਾਂ ਤੇ ਕਿੰਨਾ ਕੁ ਪਰਚਾ ਕਰਾਤਾ। ਉਹਦਾ ਵੀ ਪਰਿਵਾਰ ਵੀ ਤਾਂ ਬੱਚੇ ਦਾ ਲੱਭੇ ਦਿੱਤਾ ਸੀ। ਇਹਦਾ ਪਰਿਵਾਰ ਪੰਜਾਬ ਦਾ ਹੀ ਰਹਿਣ ਵਾਲਾ ਵਿਚਾਰਾ। ਜੇ ਗੂੰਗਾ ਤੁਸੀਂ ਤੇ ਤਸ਼ੱਦਦ ਕਰੋਗੇ ਵਿਚਾਰੇ ਦੇ, ਤੇ ਜੀਰੇ ਦਾ ਰਹਿਣ ਵਾਲਾ, ਇਹਦੀ ਭੈਣ ਗੀਤਾ ਕਿਦਾਂ ਦੀ ਲੱਭਦੀ ਫਿਰਦੀ। ਤੁਹਾਡਾ ਪਰਚਾ ਹੋਇਆ ਵਾ ਤੁਹਾਡੇ, ਤੁਹਾਨੂੰ ਦੱਸਾਂਗੇ ਭੈਣੇ, ਕੋਈ ਨਾ। ਫਿਰ ਤੁਸੀਂ ਕਹੋਗੇ ਸਾਡਾ ਨਿਬੇੜੋ, ਅਸੀਂ ਉਰੇ ਖੜੇ, ਉਰੇ ਧਰਨਾ ਲਾ ਕੇ ਬਹਿ ਜਾਂਗੇ ਤੁਹਾਡੇ ਗੇਟ ਮੂਹਰੇ, ਸਾਰਾ ਕਰ ਦਾਂਗੇ ਪੰਜਾਬ ਇਕੱਠਾ ਉਰੇ। ਤੁਸੀਂ ਸਾਡੇ ਕਤੀਆ ਮਾਰੋਗੇ ਨਾ, ਮਾਰੋ ਸਾਡੇ ਤੁਸੀਂ ਭੈਣੇ। ਅਸੀਂ ਤਾਂ ਤੁਹਾਨੂੰ ਬੇਬੇ ਜੀ, ਭੈਣ ਜੀ, ਭੈਣ ਜੀ, ਭੈਣ ਜੀ ਖੋਲ ਦੋ, ਭੈਣ ਜੀ ਖੋਲ ਦੋ, ਅਸੀਂ ਤਾਂ ਬੰਦਾ ਮਿਲਣ ਆਇਆ, ਬੰਦੇ ਨੂੰ ਲੈ ਜਾਂਗੇ। ਸਾਡਾ ਤੁਹਾਡੇ ਨਾਲ ਦੱਸੋ ਕੀ ਬੈਰ ਆ?
ਨਹੀਂ ਉਹਦਾ ਚਾਹੀਦਾ ਇੱਕ ਦੂਜੇ ਦੇ ਤੇ
ਤੁਸੀਂ ਕਤੀਆ ਮਾਰੂਗਾ ਇਹ ਲਿਆ ਕੇ।
ਤੁਸੀਂ ਰੋਕੋ, ਇਹ ਤੁਹਾਡਾ ਮੁੰਡਾ ਹੈ, ਤੁਸੀਂ ਇੱਕ ਵਾਰ ਰੋਕੋ। ਅਸੀਂ ਉਹ ਕਿਹਨੇ ਮਾਰਨ ਨੂੰ ਮਾਰੇ ਐ ਥੋੜੀ ਕਰੀਦਾ ਹੁੰਦਾ। ਉਹ ਨਹੀਂ ਨਹੀਂ ਮਾਤਾ ਸਾਡੀ ਬਜ਼ੁਰਗ ਬਰਾਬਰ ਆ, ਪਰ ਜਿਹੜੀ ਗੱਲ ਕਹਿ ਰਹੇ ਉਹਨੂੰ ਬੁਲਾ ਲਓ, ਕਹਿੰਦੇ ਕੈਂ ਤੁਰਦੇ ਆ।
ਅਸੀਂ ਤਾਂ ਬੇਬੇ ਜੀ ਉਹਨੂੰ ਭੈਣ ਨੂੰ
ਆ ਵੀਰੇ ਬਾਹਰ ਕੋਈ ਚੱਕਰ ਨਹੀਂ, ਪਤਾ ਹੀ ਆ ਬਈ ਅੰਦਰ ਆ ਵੀਰੇ। ਬੇਬੇ ਹੁਣ ਤਾਂ ਬੁਲਾ ਲਾ, ਪਤਾ ਵੀ ਆ ਅੰਦਰ ਆ, ਕਾਹਤੋਂ ਐ ਕਰੀ ਜਾ ਰਹੇ ਹੋ?
ਖੜ੍ਹ ਜਾ ਇੱਕ ਮਿੰਟ ਵੀਰੇ, ਮੈਂ ਸਮਝਾਉਣਾ। ਉਹ ਕਈ ਵਾਰੀ ਬੰਦਾ ਡਰ ਜਾਂਦਾ, ਆਪਾਂ ਨੇ ਕੀ ਕਰਾਉਣਾ, ਆਪਾਂ ਤਾਂ ਬੰਦੇ ਹੀ ਲੈ ਕੇ ਜਾਣਾ। ਹੋਰ ਤਾਂ ਨਹੀਂ ਉਹਨਾਂ ਤੇ ਕਿੰਨੇ ਕੁ ਕੇਸ ਕਰਾਤੇ ਦੱਸ ਤਾਂ ਦੇ ਪਹਿਲਾਂ ਮੈਨੂੰ।
ਵੀਰ ਜੀ ਇਹਨਾਂ ਨੂੰ
ਉਹ ਡਰ ਜਾਂਦਾ ਕਈ ਵਾਰੀ ਬੰਦਾ, ਕੋਈ ਨਾ 2 ਮਿੰਟ ਸਮਝ ਜਾਣਗੇ।
ਬੇਬੇ, ਬੇਬੇ, ਦੂਜੀ ਬੀਬੀ ਨੂੰ ਬੁਲਾਈ, ਦੂਜੀ ਬੀਬੀ ਨੂੰ ਬੁਲਾਈ ਇੱਕ ਮਿੰਟ।
ਇਹਨੂੰ ਇਹ ਮੈਨੂੰ ਇਹ ਦੱਸ, ਇਹਨੂੰ ਪਿੰਜਰੇ 'ਚ ਬੰਦ ਕਰ ਦੇਣੇ ਯਾਰ ਬੰਦੇ ਨੂੰ।
ਚ ਬੰਦ ਹੋਣਾ ਜੀ, ਇੱਧਰੋਂ ਲੈ ਕੇ ਗਈ ਹੈ ਬੀਬੀ ਕੱਢ ਕੇ।
100% ਇਹਨੂੰ ਬੰਦ ਕਰ ਦੇਣੇ ਪਿੰਜਰੇ 'ਚ। ਹਾਂ ਹਾਂ, ਨਹੀਂ ਕੋਈ ਨਾ, ਇੱਕ ਮਿੰਟ ਮੈਂ ਸਮਝਾਉਣਾ, ਖੜ੍ਹ ਜਾਓ ਇੱਕ ਮਿੰਟ। ਅੱਛਾ ਭੈਣੇ, ਮੇਰੀ ਬੇਨਤੀ ਸੁਣਿਓ, ਮੇਰਾ ਨਾਮ ਹੈਗਾ ਸਤਪਾਲ ਸਿੰਘ, ਅਸੀਂ ਇੱਕ ਸੰਸਥਾ ਚਲਾਉਂਦੇ ਹਾਂ। ਸਾਡਾ ਮਕਸਦ ਹੈ ਇਦਾਂ ਦੇ ਜਿਹੜੇ ਬੱਚੇ ਨੇ ਅਸੀਂ ਉਹਨਾਂ ਨੂੰ ਘਰੋਂ ਘਰੀ ਪਹੁੰਚਾਉਣਾ। ਸਾਡਾ ਕਿਸੇ ਨਾਲ ਕੋਈ ਬੈਰ ਵਿਰੋਧ ਨਹੀਂ। ਤੁਹਾਡੇ ਲੱਖੂਵਾਲ ਤੋਂ ਲੈ ਕੇ ਅਸੀਂ ਕਿੰਨਾ ਕੁ ਪਰਚਾ ਕਰਾਤਾ, ਤੁਹਾਡੇ ਆ ਭਗਾਣੀ ਤੋਂ ਸਾਹਮਣੇ ਵਾਲਿਆਂ ਤੋਂ ਲੈ ਕੇ ਕਿੰਨਾ ਕੁ ਪਰਚਾ ਕਰਾਤਾ, ਹੋਰ ਕਿਹੜੇ ਕਿਹੜੇ ਪਿੰਡਾਂ ਛਡਾਏ ਨੇ ਆਪਾਂ ਨੇ?
ਕਾਫੀ ਨਹੀਂ ਵੀਰੇ।
ਜਸਰੌਰ ਤੋਂ ਛਡਾਇਆ, ਕਿੰਨਾ ਕੁ ਪਰਚਾ ਕਰਾਤਾ ਭੈਣੇ? ਤੇ ਪੁਲ ਕੰਜਰੀ ਤੋਂ ਤਿੰਨ ਜਾਣੇ ਲੈ ਕੇ ਆਏ, ਕਿੰਨਾ ਕੁ ਪਰਚਾ ਕਰਾਤਾ? ਸਾਡਾ ਮਕਸਦ ਸਿਰਫ ਇਹਨਾਂ ਨੂੰ ਇਹਨਾਂ ਦੇ ਮਾਵਾਂ ਤੱਕ ਪਹੁੰਚਾਉਣਾ ਵੀ ਕਿਸੇ ਦੀ ਮਾਂ ਦਾ ਢਿੱਡ ਤੜਫ ਰਿਹਾ, ਦੂਜਾ ਸਾਡਾ ਕੋਈ ਕੰਮ ਨਹੀਂ। ਤੁਸੀਂ ਨਹੀਂ ਦਓਗੇ ਭੈਣੇ, ਅਸੀਂ ਉੱਥੇ ਹੁਣ ਗੇਟ ਖੋਲ ਕੇ ਉੱਥੇ ਬਹਿ ਜਾਂਦੇ ਆ। ਅੱਜ ਨਹੀਂ ਭੈਣੇ, ਕੱਲ ਨੂੰ ਨਿਕਲੇ ਹੋਗੇ। ਇਹ ਤਾਂ ਆਈ ਜਾਣਾ ਸਾਡੇ ਨਾਲ ਦੇ ਬੰਦੇ, ਦੋ ਗੱਡੀਆਂ ਕੇ ਚਾਰ। ਬਸ ਫਿਰ ਤੁਸੀਂ ਭੈਣੇ ਬੁਲਾਓ ਬੰਦਾ, ਅਸੀਂ ਉਹਨਾਂ ਨਾਲ ਗੱਲਬਾਤ ਕਰੀਏ ਵੀ ਕੌਣ ਆ। ਰਹੀ ਗੱਲ ਜਿੱਥੋਂ ਇਹ ਪਹਿਲਾਂ ਆਇਆ ਰਿਸ਼ਤੇਦਾਰੀ ਚੋਂ, ਉੱਥੇ ਦੀਆਂ ਵੀ ਸਾਡੇ ਕੋਲ ਵੀਡੀਓਜ਼ ਨੇ। ਤੁਸੀਂ ਇਹਨੂੰ ਪਿੰਜਰੇ 'ਚ ਬੰਦ ਕਰਦੇ ਹੋ ਭੈਣੇ ਨਾ, ਤੁਹਾਨੂੰ ਅਸੀਂ ਭੈਣੇ ਅਸੀਂ ਕੈਦ ਦੀ ਪ੍ਰੂਫ ਦਵਾਂਗੇ। ਦੇਖੋ 2 ਸਾਲ ਬਾਈ ਤੁਹਾਡੇ ਪਿੰਡ ਰਿਹਾ ਕਿ ਨਹੀਂ ਰਿਹਾ ਉੱਥੇ? ਉੱਥੋਂ ਫਿਰ ਬਦਲ ਕੇ ਆਇਆ ਕਿ ਨਹੀਂ ਆਇਆ ਆ? ਤੁਸੀਂ 2 ਸਾਲ ਪਹਿਲਾਂ ਦੂਜਾ ਬੰਦਾ ਭਜਾਇਆ ਕਿ ਨਹੀਂ? ਭੈਣੇ ਤੁਹਾਡੇ ਤੇ ਸਾਰਾ ਕੁਝ ਕਰਾਵਾਂਗੇ ਫਿਰ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਤੁਹਾਡਾ ਭਾਈ ਬਣ ਕੇ ਹੀ ਆਇਆ, ਕਿਉਂਕਿ ਸਾਨੂੰ ਉਹ ਉਸ ਦੀ ਮਾਂ ਦਾ ਢਿੱਡ ਤੜਫਦਾ ਦਿਖਦਾ ਸਾਡਾ। ਹੋਰ ਅਸੀਂ ਭੈਣੇ ਪਾਗਲਾਂ ਕਿਸੇ ਦੇ ਘਰੇ ਆਵਾਂਗੇ? ਦੱਸੋ ਪਹਿਲਾਂ ਤੁਸੀਂ। ਅਸੀਂ ਤਾਂ ਬੰਦਾ ਲੈ ਕੇ ਅੱਜ ਅਸੀਂ ਬੱਚਾ ਮਿਲਾਇਆ, ਦੱਸੋ ਅਸੀਂ ਕੀ ਕਰਤਾ ਕਿਸੇ ਨਾਲ?
ਕੋਈ ਨਾ, ਬੁਲਾ ਲਓ ਬਾਈ ਨੂੰ। ਗੁੱਸਾ ਆ ਜਾਂਦਾ ਬਾਈ ਨੂੰ। ਕੋਈ ਨਾ, ਬੁਲਾ ਲਓ, ਬੁਲਾ ਲਓ, ਬਹਿ ਕੇ ਗੱਲ ਕਰ ਲਓ।
ਵੀ ਕਿਸੇ ਦਾ ਬੱਚਾ ਉਹਨੂੰ ਦੋ, ਤੁਸੀਂ ਕਿਉਂ ਨਹੀਂ ਦਿੰਦੇ? ਤੁਸੀਂ ਨਹੀਂ ਦੋਗੇ, ਤੁਸੀਂ ਤਾਂ ਫਿਰ ਹੋਰ ਵੀ ਗੁਨੇਗਾਰ ਹੋ, ਇਦੋਂ ਵੀ ਬੜੇ ਗੁਨੇਗਾਰ ਹੋ ਤੁਸੀਂ ਤਾਂ ਫਿਰ। ਉਹਨੇ ਨਹੀਂ ਆਉਣਾ ਸਾਹਮਣੇ, ਸਾਡੇ ਨਾ ਆਵੇ, ਸਾਨੂੰ ਕੀ ਦਿੱਕਤ? ਆਹ ਬੱਚਾ ਦੇਖ ਲਓ, ਆਹ ਕਿੰਨੇ ਸਾਲਾਂ ਤੋਂ ਸੀਗਾ ਵਿਚਾਰਾ ਆਹ ਬੱਚਾ, ਕਿੰਨੇ ਸਾਲਾਂ ਤੋਂ ਸੀਗਾ।
ਹਾਂਜੀ ਹਾਂਜੀ
ਉਹ ਮਾਂ ਹੈਰਾਨ ਰਹਿ ਗਈ ਵਿਚਾਰੀ ਜਦੋਂ ਦਾ ਪੁੱਤ ਮਿਲਿਆ ਉਹਦਾ।
ਹਾਂਜੀ। ਕੋਈ ਨਾ ਬੇਬੇ, ਕੋਈ ਨਾ, ਕੋਈ ਨਾ, ਛੱਡ ਛੱਡ, ਕੋਈ ਨਾ, ਛੱਡ।
ਦੱਸੋ ਆਪਾਂ ਹੁਣ ਆਪਾਂ ਕੀ ਕਰਨਾ ਇਹ ਤੇ ਦੱਸੀ ਪਹਿਲਾਂ ਮੈਨੂੰ।
ਕੁਛ ਵੀ ਨਹੀਂ ਵੀਰੇ, ਆਪਾਂ ਬੰਦੇ ਲੈਣ ਹੀ ਆਏ ਸੀਗੇ।
ਹੁਣ ਜਦੋਂ ਵਾਰਨ ਤਾਂ ਬੰਦਾ ਆ ਰਿਹਾ,
ਮੈਂ ਤਾਂ ਹੀ ਤਾਂ ਕਹਿ ਰਿਹਾ ਉਹਨਾਂ ਨੂੰ ਤੁਸੀਂ ਬੁਲਾ ਲਓ ਬਾਈ ਨੂੰ, ਕੁਛ ਨਹੀਂ ਹੁੰਦਾ।
ਕੋਈ ਨਾ ਬੁਲਾਉਂਦੇ ਨੇ, ਬੁਲਾਓ। ਕਈ ਵਾਰੀ ਬੰਦਾ ਡਰ ਜਾਂਦਾ ਰੋਹਿਤ, ਡਰ ਨਹੀਂ ਡਰ ਜਾਂਦਾ ਕਈ ਵਾਰੀ ਬੰਦਾ ਵੀ ਕੀ ਹੋ ਗਿਆ, ਇੱਕੋ ਲਖਤ ਆਪਣੇ ਘਰੇ ਹੋ ਜੇ ਇੱਕੋ ਲਖਤ।
ਹਾਂ, ਗੁੱਸਾ ਆ ਜਾਂਦਾ ਉਹਨੂੰ। ਹਾਂਜੀ,
ਹਾਂ, ਕੋਈ ਗੱਲ ਨਹੀਂ। ਹੁਣ ਪਿੰਜਰਿਆਂ 'ਚ ਬੰਦ ਕਰਨਾ ਯਾਰ ਬੰਦਾ, ਇਦੂ ਬੜਾ ਜ਼ੁਲਮ ਕੀ ਹੈ ਤੂੰ ਦੱਸ ਪਹਿਲਾਂ ਮੈਨੂੰ।
ਉਹ ਤਾਂ ਹੈ ਵੀਰੇ।
ਫਿਰ ਇਦੂ ਬੜਾ ਪਾਪ ਨਹੀਂ ਹੈਗਾ, ਹੋਰ ਕੀ ਹੈ ਦੱਸ। ਲੈ ਇੱਕ ਸਰਪੰਚ ਪੰਚਾਇਤ ਨੂੰ ਆਉਣ ਦਿਓ, ਹੁਣ ਪੰਚਾਇਤ ਨੂੰ ਸਵਾਲ ਕਰਾਂਗੇ ਆਪਾਂ, ਆਉਣ ਦਿਓ, ਕਿਉਂਕਿ ਉਹਨਾਂ ਨੇ ਕਿਉਂ ਨਹੀਂ ਬੱਚੇ ਦਾ ਇਨਸਾਫ ਦਿਵਾਇਆ ਉਹਨਾਂ ਨੇ। ਕਿਸੇ ਦਾ ਪੁੱਤ ਫੜ ਕੇ ਅੰਦਰ ਕਦੋਂ ਕੈਦ ਕੀਤਾ ਜੀ? ਆ ਦੇਖੋ ਘਰ ਦੇ ਵਿੱਚ ਸਬੂਤ ਨੇ ਜੀ, ਆ ਕਰੋ ਰਿਕਾਰਡ ਓਏ, ਆ ਕਰੋ ਰਿਕਾਰਡ। ਪਹਿਲਾਂ ਤਾਂ ਵਿਹੜੇ ਤੋਂ ਬਾਹਰ ਤੇ ਆ, ਇਹਨਾਂ ਦੇ ਘਰ ਦੇ ਵਿੱਚੋਂ ਨਿਕਲੂਗਾ ਬੱਚਾ, ਲੈ ਫਿਰ ਜਾ ਗੱਲ ਕਰਦੇ ਨੇ। ਐਦੂ ਉੱਪਰ ਦੀ ਕੀ ਚਾਹੀਦਾ ਪ੍ਰੂਫ ਦੱਸੋ ਕੋਰਟ ਨੂੰ। ਆ ਦੇਖੋ ਘਰ ਦੇ ਵਿੱਚੋਂ ਬੱਚਾ ਨਿਕਲੂ ਕਿਸੇ ਦਾ ਬੱਚਾ, ਅਸੀਂ ਪ੍ਰੂਫ ਦਿੰਦੇ ਆ। 2 ਸਾਲ ਤੋਂ ਪਿੰਜਰਿਆਂ 'ਚ ਬੰਦ ਕਰਦੇ ਨੇ ਬੰਦੇ, ਕਦੇ ਸਹੁਰਿਆਂ 'ਚ ਰੱਖਦੇ ਨੇ, ਕਦੇ ਪੇਕਿਆਂ 'ਚ ਰੱਖਦੇ ਨੇ 2-2 ਸਾਲ। ਅਸੀਂ ਪ੍ਰੂਫ ਦਿੰਦੇ ਹਾਂ। ਇਦੋਂ ਪਹਿਲਾਂ 2 ਸਾਲ ਪਹਿਲਾਂ ਇੱਕ ਹੋਰ ਤੀ ਬੰਦਾ, ਉਹ ਵਿਚਾਰਾ ਬਿਹਾਰੀ ਸੀਗਾ। ਇਹ ਤਾਂ ਵਿਚਾਰਾ ਜੈਤੋਂ ਦਾ, ਗੀਤਾ ਇਹਦੀ ਭੈਣ ਆ, ਇਹਦੀ ਮਾਂ ਦਾ ਨਾਂ, ਇਹਦਾ ਬਾਪ ਹੈਗਾ ਜਿਉਂਦਾ। ਉਹ ਵਿਚਾਰੇ ਲੱਭ ਲੱਭ ਕੇ ਕਮਲੇ ਹੋ ਗਏ, ਇਹ ਉਰੇ ਫੜੀ ਬੈਠੇ ਨੇ। ਦਾ ਹਜੇ ਵੀ ਨਹੀਂ ਸਾਡੀ ਗੱਲ ਸੁਣ। ਕੋਈ ਆਊਗਾ, ਚਲੋ ਆ ਜਾਣ ਤਾਂ ਅਸੀਂ ਉਹਨਾਂ ਨੂੰ ਪੁੱਛਾਂਗੇ, ਸਵਾਲ ਕਰਾਂਗੇ ਵੀ ਤੁਸੀਂ ਆ ਕ੍ਰਾਈਮ ਤੁਸੀਂ ਕਰਾਉਂਦੇ ਨਾਲ ਖੜ ਕੇ ਜੀ। ਆ ਗਏ ਲੈ, ਹੁਣ ਖੋਲ ਦੋ ਜੀ, ਚਲੋ ਖੋਲ ਦੋ, ਕੋਈ ਆ ਗਿਆ ਹੁਣ ਖੋਲ ਦੋ, ਲੈ ਖੋਲ ਦੋ ਬੇਬੇ ਜੀ ਗੇਟ। ਇਹਨਾਂ ਕੋਲੇ ਇਹ ਹੈਗਾ ਜੀ ਜੈਤੋਂ ਦਾ।
ਹਾਂਜੀ।
ਅਸੀਂ ਨਾ ਬੇਬੇ ਨੂੰ ਬੇਨਤੀ ਕਰੀ ਗਏ, ਬੇਬੇ ਜੀ ਗੇਟ ਖੋਲਿਓ, ਭੈਣੇ ਗੇਟ ਖੋਲਿਓ। ਅਸੀਂ ਨਾ ਉੱਥੋਂ ਦੀ ਸੁਹਾਗੇ ਕੋਲੇ ਖੜ ਕੇ ਅਸੀਂ ਉਰੇ ਆ ਕੇ ਦੇਖ ਲਿਆ, ਉਹਨਾਂ ਨੇ ਅੰਦਰ ਉਹ ਕਰ ਲਿਆ।
ਹਾਂਜੀ।
ਅਸੀਂ ਦਰਅਸਲ ਉਹਨੂੰ ਘਰੇ ਪਹੁੰਚਾਉਣਾ।
ਹਾਂਜੀ।
ਆਹ ਸਾਹਮਣੇ ਵਾਲਿਆਂ ਦੇ ਘਰੋਂ ਅਸੀਂ ਬੰਦਾ ਛਡਾਇਆ ਜੀ।
ਸਹੀ ਖੜਿਆ ਹੈ, ਖੜਿਆ ਹੈ, ਖੜਿਆ ਹੈ, ਖੜਿਆ।
ਹਾਂ, ਅਸੀਂ ਉਹਨਾਂ ਤੇ ਕਿਹੜਾ ਪਰਚਾ ਕਰਾਇਆ ਵੀਰੇ, ਹਨਾ?
ਹਾਂਜੀ ਹਾਂਜੀ, ਪਤਾ ਸਾਨੂੰ।
ਅਸੀਂ ਲੱਖੂਵਾਲ ਤੋਂ ਲੈ ਕੇ ਭਗਾਣੀ ਥੋੜਾ ਹੋ ਗਿਆ, ਇੱਥੋਂ ਆਪਣਾ ਜਸਰੌਰ ਤੋਂ।
ਹਾਂ, ਨਹੀਂ ਨਹੀਂ, ਤੁਹਾਡੀਆਂ ਵੀਡੀਓ ਵੇਖੀ ਦੀਆਂ ਵਾ ਠੀਕ।
ਹੁਣ ਤੁਸੀਂ ਉਹਨਾਂ ਨੂੰ ਇਹ ਸਮਝਾਓ ਵੀ ਸਾਨੂੰ ਬੰਦਾ ਤੁਸੀਂ ਦਿਓ, ਅਸੀਂ ਘਰੇ ਜਾਈਏ।
ਅੰਦਰ ਹੀ ਹੋਣਾ।
ਹਾਂ ਹੋਰ ਵੀਰੇ ਯਾਰ, ਇੱਕ ਕਿਹੋ ਵੀਰੇ?
ਹੈਗਾ ਵਾ
ਹੋਰ ਵੀਰੇ, ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮਹਾਰਾਜ। ਤੇ ਬਾਈ ਜੀ ਕੀ ਹਾਲ ਨੇ ਜੀ ਵੀਰੇ? ਅਸੀਂ ਤਾਂ ਸਰਪੰਚ ਸਾਹਿਬ, ਪਹਿਲਾਂ ਸਰਪੰਚ ਤੁਸੀਂ ਸੀਗੇ ਜੀ? ਪਹਿਲਾਂ ਤੁਸੀਂ ਕਿੰਨੇ, ਅਸੀਂ ਬਹੁਤ ਫੋਨ ਕਰਦੇ ਰਹੇ ਤੁਹਾਨੂੰ ਤਾਂ ਜੀ।
ਇਸ ਤਰ੍ਹਾਂ ਨਾ ਵੀ ਬਾਬਾ ਜੀ, ਮੈਂ ਬੜੇ ਫੋਨ ਕੀਤੇ ਤੁਹਾਨੂੰ।
ਹਾਂਜੀ।
ਲਾਈਵ ਚੱਲਦੀ ਪਈ ਹੈ?
ਹਾਂ, ਨਹੀਂ, ਇਹ ਤਾਂ
ਲਾਈਵ ਚ ਦੱਸੂਗਾ, ਕੋਈ ਗੱਲ ਨਹੀਂ, ਚਲਾਓ ਲਾਈਵ ਚ।
ਵੀਡੀਓ ਹੀ ਬਣਾ ਰਹੇ ਹਾਂ ਜੀ।
ਹਾਂ, ਚੱਲਣ ਦੋ ਕੋਈ।
ਹਾਂਜੀ।
ਤੁਸੀਂ ਵਧੀਆ ਕੰਮ ਕਰ ਰਹੇ ਜੀ।
ਜੀ।
ਪਰ ਗੱਲ ਇਸ ਤਰ੍ਹਾਂ ਹੈਗੀ ਆ ਵੀ ਮਤਲਬ ਤੁਸੀਂ ਪਿਛਲੀ ਵਾਰੀ ਵੀ ਇੱਥੇ ਆਏ।
ਜੀ ਆਏ ਬਿਲਕੁਲ।
ਤੁਸੀਂ ਸਭ ਤੋਂ ਪਹਿਲਾਂ ਮੈਨੂੰ ਫੋਨ ਕੀਤਾ।
ਜੀ ਕੀਤਾ ਬਿਲਕੁਲ।
ਮੈਂ ਤਿਆਰ ਸੀ।
ਜੀ।
ਮੈਂ ਵਿਆਹ ਚੱਲਿਆ ਸੀ।
ਜੀ ਬਿਲਕੁਲ।
ਮੈਂ ਤੁਹਾਨੂੰ ਕਿਹਾ ਵੀ ਠੀਕ ਆ, ਮੈਨੂੰ ਜਿੱਥੇ ਮੇਰੀ ਲੋੜ ਆ ਮੈਨੂੰ ਦੱਸੋ।
ਜੀ।
ਠੀਕ ਆ ਜੀ।
ਜੀ।
ਫਿਰ ਉਸ ਤੋਂ ਬਾਅਦ ਮੈਂ ਤਿਆਰ ਹੋ ਕੇ ਤੇ ਮੈਂ ਮਤਲਬ ਚੱਲਿਆ। ਮੇਰੇ ਪਰਿਵਾਰ ਵੀ ਮੇਰੇ ਨਾਲ ਤਿਆਰ ਸੀ, ਅਸੀਂ ਗੱਡੀ ਦੇ ਵਿੱਚ ਬੈਠੇ ਆ।
ਜੀ।
ਤਿਆਰ ਹੋ ਕੇ ਚੱਲ ਗਏ। ਮੈਂ ਤੁਹਾਨੂੰ ਫੋਨ ਲਾਇਆ। ਤੁਹਾਡੀ ਕਿਸੇ ਦੇ ਨਾਲ ਗੱਲ ਹੋ ਰਹੀ। ਤੁਸੀਂ ਫੋਨ ਚੁੱਕਿਆ, ਤੁਸੀਂ ਕਿਹਾ ਵੀ 10 ਮਿੰਟ ਤੱਕ ਗੱਲ ਕਰਦਾ। ਝੂਠ ਨਹੀਂ ਬੋਲਣਾ ਆਪਾਂ, ਤੁਸੀਂ ਅੰਮ੍ਰਿਤਸਰ।
ਤੁਸੀਂ ਗੱਲ ਪੂਰੀ ਕਰੋ, ਗੱਲ ਪੂਰੀ ਕਰੋ।
ਮੈਂ ਗੁਰੂ ਘਰੋਂ ਹੀ ਹੋ ਗਿਆ ਤੇ ਗੁਰਦੁਆਰਾ ਸਾਹਿਬ ਨੂੰ ਮੇਰਾ ਮੂੰਹ ਆ।
ਤੁਸੀਂ ਗੱਲ ਪੂਰੀ ਕਰੋ।
ਫਿਰ ਉਸ ਤੋਂ ਬਾਅਦ ਕੀ ਹੋਇਆ ਜੀ, ਉਸ ਤੋਂ ਬਾਅਦ ਮਤਲਬ ਵੀ ਤੁਸੀਂ ਇਹ ਗੱਲ ਕਹੀ ਵੀ ਮਤਲਬ ਇੱਕ ਮਿੰਟ, ਇੱਕ ਮਿੰਟ ਪਰਾਂ ਜਾ, ਇੱਕ ਮਿੰਟ, ਓਏ ਇੱਕ ਮਿੰਟ ਖਲੋ ਜਾ, ਉਹ ਗੱਲ ਤੇ ਸੁਣ ਲਓ ਇੱਕ ਮਿੰਟ।
ਤੁਸੀਂ ਕਿਸੇ ਦਾ ਪੁੱਤ ਫੜੋਗੇ, ਤੁਸੀਂ ਕਿਸੇ ਦਾ ਪੁੱਤ ਫੜੋਗੇ, ਖੜ ਜਾ, ਤੁਸੀਂ ਖੜ ਜਾਓ ਕੋਈ ਨਾ, ਇੱਕ ਮਿੰਟ, ਤੁਸੀਂ ਇੱਕ ਮਿੰਟ,
ਮੇਰੀ ਗੱਲ ਕਰ ਦਿੰਦੇ, ਮੇਰੀ ਗੱਲ ਕਰ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਤੂੰ ਮਾਰ ਦੇਂਗਾ, ਮਾਰ ਦੇਂਗਾ, ਸਾਡੇ ਮਾਰ ਦੇਂਗਾ। ਤੁਸੀਂ ਸਾਡਾ ਪੁੱਤ ਫੜਿਆ, ਸਾਡਾ ਮੇਰਾ ਸਕਾ ਭਾਈ ਫੜਿਆ, ਪਿੰਜਰੇ 'ਚ ਬੰਦ ਕੀਤਾ ਮੇਰਾ ਭਾਈ। ਉੱਥੇ ਸਾਡੇ ਕੋਲ ਪ੍ਰੂਫ ਆ, ਮੇਰਾ ਸਕਾ ਭਾਈ ਫੜਿਆ ਬਾਂਦਰ।
ਚੱਕ ਲਿਆ ਇਹ ਭਲਾ ਕੀ ਚੱਕ ਲਿਆ?
ਤੁਸੀਂ ਤੁਹਾਡੇ ਕੋਲੇ ਕੀ ਪ੍ਰੂਫ ਆ? ਸਾਡਾ ਸਕਾ ਭਾਈ ਆ।
ਇੱਕ ਮਿੰਟ, ਮੈਂ ਕਰਦਾ ਗੱਲ।
ਹਾਂਜੀ ਸਰਪੰਚ ਸਾਹਿਬ, ਹਾਂਜੀ।
ਓਏ ਬਹਿ ਜਾ ਚੁੱਪ ਕਰਕੇ।
ਬੋਲਣ ਦਾ ਵੇਹ ਤਾਂ ਦੇਖੋ।
ਨਹੀਂ ਨਹੀਂ, ਇੱਕ ਮਿੰਟ, ਕੋਈ ਨਾ। ਸਰਪੰਚ ਸਾਹਿਬ ਦੱਸੋ, ਦੱਸੋ ਜੀ, ਦੱਸੋ, ਦੱਸੋ।
ਸ਼ਾਂਤੀ ਨਾਲ ਗੱਲ ਕਰੋ। ਮੈਂ ਵੈਸੇ ਉਹਨਾਂ ਡਿਆ ਚਾਹ ਬਣਾਓ ਸਗੋਂ, ਕੋਈ ਗੱਲ ਨਹੀਂ, ਕਰਦੇ ਗੱਲ, ਆਪਣੇ ਭੈਣ ਭਰਾ ਵਾ, ਕੋਈ ਗੱਲ ਨਹੀਂ। ਪਰ ਬਾਬਾ ਜੀ ਉਹਦੇ ਵਿੱਚ ਕੀ ਹੋਇਆ ਵੀ ਮੈਂ ਮੁੜ ਕੇ ਜਦੋਂ ਤੁਹਾਨੂੰ ਫੋਨ ਕਰਦਾ ਰਿਹਾ, ਤੁਸੀਂ ਕਿਹਾ 10 ਮਿੰਟ ਤੱਕ, ਮੈਂ ਇੱਥੋਂ
ਤੁਸੀਂ ਗੱਲ ਪੂਰੀ ਕਰ ਦਿਓ ਹਿੰਮਤ ਜੀ ਨਾਲ ਜੀ। ਹਾਂਜੀ।
ਜਦੋਂ ਮੈਂ ਵਿਆਹ 'ਚ ਚੱਲ ਗਿਆ, ਤੁਹਾਨੂੰ ਪਤਾ ਵਿਆਹ ਦੇ ਵਿੱਚ ਫੋਨ ਮੁੜ ਕੇ ਨਹੀਂ ਚੁੱਕਿਆ ਜਾਂਦਾ।
ਹਾਂਜੀ।
ਤੁਸੀਂ ਚਲੋ ਮੈਨੂੰ ਫੋਨ ਕੀਤਾ ਹੋਊ ਇੱਕ ਜਾਂ ਦੋ ਵਾਰ, ਪਰ ਗੱਲ ਇਹ ਚੀਜ਼ ਆ ਗਈ ਆ ਵੀ ਜਦੋਂ ਬੰਦਾ ਦੇ ਫੜਿਆ ਉਧਰੋਂ ਤੇ ਨੰਬਰ ਦੇਤਾ ਤੁਸੀਂ ਮੇਰਾ, ਵੀ ਸਰਪੰਚ ਨੇ ਆਹ ਜਿਹੜਾ ਲੋਕੀ ਦੀ ਲੱਖ ਲਾ ਤੇ ਜਿੰਨੇ ਇਹਨੂੰ ਸਰਪੰਚ ਬਣਾਇਆ ਮੇਰੇ ਵੱਲੋਂ।
ਜੀ ਬਿਲਕੁਲ ਕਿਹਾ ਸਾਨੂੰ।
ਤੁਹਾਂ ਕਿਹਾ। ਦੂਜੀ ਗੱਲ ਇਹ ਚੀਜ਼ ਆ ਜਾਂਦੀ ਆ ਵੀ ਤੁਹਾਡਾ ਫਰਜ਼ ਬਣਦਾ ਸੀ ਇਹ ਗੱਲ ਕਹਿਣ ਦਾ ਵੀ ਜਿਨ੍ਹਾਂ ਨੇ ਬੰਦਾ ਰੱਖਿਆ, ਜਿਹੜੇ ਗੋਹਾ ਸਟਾਉਂਦੇ ਸੀ, ਜਿਹੜੇ ਕੰਮ ਕਰਾਉਂਦੇ, ਉਹਨਾਂ ਦਾ ਕਿਉਂ ਨਹੀਂ ਨੰਬਰ
ਹਾਂਜੀ, ਬਿਲਕੁਲ। ਇਹਦਾ ਮੈਂ ਉੱਤਰ ਦੇਣਾ ਜੀ। ਕਰੋ, ਕਰੋ, ਪੂਰੀ ਕਰੋ, ਕਰੋ, ਕਰੋ।
ਮੈਂ ਤੁਹਾਨੂੰ ਮਤਲਬ ਫੋਨ ਕਰਦਾ ਰਿਹਾ, ਤੁਸੀਂ ਮੇਰਾ ਫੋਨ ਨਹੀਂ ਅਟੈਂਡ ਕੀਤਾ, ਫਿਰ ਮੈਂ ਤੁਹਾਨੂੰ ਮਤਲਬ ਲਿਖ ਕੇ ਪਾਉਂਦਾ ਰਿਹਾ।
ਤੁਸੀਂ ਇਹ ਗੱਲ ਨਾ ਕਹੋ ਵੀ ਤੁਹਾਡਾ ਫੋਨ ਨਹੀਂ ਅਟੈਂਡ ਕੀਤਾ। ਉਸ ਬੱਚੇ ਦੀ, ਸਰਪੰਚ ਸਾਹਿਬ ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ, ਮੇਰਾ ਉੱਤਰ ਤਾਂ ਲੈ ਲਓ, ਉੱਤਰ ਤਾਂ ਲੈ ਲਓ, ਮੇਰਾ ਨਾਲ ਨਾਲ ਉੱਤਰ ਤਾਂ ਲਓ। ਪਰ ਚਲੋ ਚਲੋ ਕਰੋ, ਕਰੋ।
ਇੱਕ ਮਿੰਟ, ਇੱਕ ਮਿੰਟ।
ਕਰੋ ਜੀ, ਕਰੋ ਸਰਪੰਚ ਸਾਹਿਬ, ਕਰੋ, ਕਰੋ।
ਇੱਕ ਮਿੰਟ ਗੱਲ ਮੈਂ ਗੱਲ ਦੱਸ।
ਤੁਸੀਂ ਆ ਕੇ ਸਾਡੇ ਕਾਬੂ।
ਹਾਂਜੀ, ਉਹ ਕਾਬੂ ਨੂੰ ਵੀਰੇ ਯਾਰ ਤੁਸੀਂ ਸਾਨੂੰ ਮਾਰ ਦੋਗੇ, ਸਾਨੂੰ ਮਾਰ ਦੋਗੇ, ਤੁਸੀਂ ਸਾਨੂੰ ਮਾਰ ਦੋਗੇ, ਤੁਸੀਂ ਸਾਨੂੰ ਮਾਰ ਦੋਗੇ। ਕਹਿੰਦੇ ਕਾਬੂ ਆ ਗਏ ਸਰਪੰਚ ਸਾਹਿਬ, ਤੁਹਾਡੇ ਹੁੰਦੇ ਬੰਦੇ ਇਹ ਗੱਲ ਬੋਲ ਰਹੇ ਨੇ।
ਇੱਕ ਨੂੰ ਬੋਲਣ
ਖੜ ਜਾਓ ਸਰਪੰਚ ਸਾਹਿਬ, ਇੱਕ ਮਿੰਟ ਸਰਪੰਚ ਸਾਹਿਬ, ਓ ਇੱਕ ਮਿੰਟ ਵੀਰੇ, ਇੱਕ ਮਿੰਟ ਰੋ, ਇੱਥੇ ਬਹਿ ਜਾਓ ਸਰਪੰਚ ਸਾਹਿਬ, ਬਹਿ ਜਾਓ, ਬਹਿ ਜਾਓ, ਮੇਰੀ ਗੱਲ ਸੁਣ ਲਓ।
ਇੱਕ ਮਿੰਟ, ਇੱਕ ਮਿੰਟ, ਗੱਲ ਸੁਣੋ ਮੇਰੀ। ਇੱਕ ਮਿੰਟ, ਉਹ ਕੋਈ ਗੱਲ ਨਹੀਂ, ਇੱਕ ਮਿੰਟ ਮੈਨੂੰ ਬੋਲਣ ਦਿਓ। ਮੇਰੀ ਗੱਲ ਸੁਣ ਲਓ। ਮੈਂ ਨਹੀਂ ਨਹੀਂ, ਮੇਰੀ ਤੇ ਗੱਲ ਸੁਣੋ, ਮੇਰੇ ਤੋਂ ਤੁਹਾਡੀ ਗੱਲ ਮੈਂ ਪੂਰੀ
ਤੁਸੀਂ ਦੇਖੋ ਤੁਹਾਡੇ ਹੁੰਦੇ
ਸਹੀ ਕੰਮ
ਸੁਣੂ।
ਬੰਦਾ,
ਕਰਦੇ ਹੀ ਤੁਹਾਡਾ ਸਹੀ
ਇੱਕ ਮਿੰਟ,
ਅਸੀਂ ਉਰੀ ਆ, ਅਸੀਂ ਉਰੀ ਆ, ਜਾਂਦੇ ਤਾਂ ਨਹੀਂ ਕਿਤੇ।
ਕਰਦੇ ਤੁਸੀਂ ਕੰਮ ਕਰਨੇ ਦੇ।
ਨਹੀਂ ਨਹੀਂ, ਮੈਂ ਇੱਕ ਮਿੰਟ ਗੱਲ, ਉਹ ਭਾਜੀ ਗੱਲ ਸੁਣੋ ਮੇਰੀ ਇੱਕ ਮਿੰਟ, ਮੈਂ ਤੁਹਾਡੀ ਪੂਰੀ ਗੱਲ ਮੁੜ ਕੇ ਸੁਣੂਗਾ, ਪਹਿਲਾਂ ਮੇਰੀ ਗੱਲ ਸੁਣ ਲਓ, ਫਿਰ ਤੁਸੀਂ ਸੁਣੋ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਸਰਪੰਚ ਸਾਹਿਬ, ਉਸ ਬੱਚੇ ਦਾ ਹੱਕ ਦਵਾਤਾ ਜੀ ਆਪਾਂ ਨੇ? ਹਾਂਜੀ ਦੱਸੋ। ਹਾਂਜੀ ਹਾਂਜੀ, ਸੁਣਾਓ ਜੀ, ਸੁਣਾਓ। ਹਾਂਜੀ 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 ਜੀ ਬਿਲਕੁਲ।
ਤੁਸੀਂ ਮੇਰਾ ਨੰਬਰ ਦੇ ਦਿੱਤਾ, ਲਾਈਵ ਤੁਹਾਡੀ ਚੱਲਦੀ ਪਈ, ਮੈਨੂੰ ਕੋਈ ਨਹੀਂ ਡਰ ਹੈਗਾ, ਮੈਂ ਬਿਲਕੁਲ ਸੱਚਾਈ ਕਰਦਾ ਪਿਆ। ਜੇ ਉਹੋ ਜੀ ਗੱਲ ਹੋਵੇ ਤਾਂ ਮੈਂ ਕਹਾਂ ਲਾਈਵ ਬੰਦ ਕਰ ਦੋ, ਠੀਕ ਹੈ ਜੀ, ਬਿਲਕੁਲ ਸੱਚ ਬੋਲਦਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਮੇਰਾ ਮਤਲਬ ਨੰਬਰ ਦੇ ਦਿੱਤਾ, ਤੁਸੀਂ ਕਿਹਾ ਵੀ ਮਤਲਬ ਵੀ ਇਹ ਸਰਪੰਚ ਆ ਜੀ ਭੰਗਾਲੀ ਦਾ ਤੇ ਇਹਨੇ ਸਾਡਾ ਫੋਨ ਵੀ ਨਹੀਂ ਚੁੱਕਿਆ ਤੇ ਇਹਨੇ ਕੋਈ ਸਹਿਯੋਗ ਨਹੀਂ।
ਹੂੰ ਹੂੰ
ਪਰ ਜਦੋਂ ਤੁਸੀਂ ਆਏ ਸੀ, ਤੁਸੀਂ ਪਹਿਲਾਂ ਮੈਨੂੰ ਪਹਿਲਾਂ ਦੱਸੋ ਵੀ ਫੋਨ ਕੀਤਾ ਸੀ, ਪਹਿਲਾਂ ਮੈਨੂੰ ਫੋਨ ਦੱਸੋ।
ਹਾਂਜੀ। ਜੇ ਤੁਹਾਨੂੰ ਅਸੀਂ ਪਹਿਲਾਂ ਫੋਨ ਕਰ ਦਿੰਦੇ, ਤੁਹਾਨੂੰ ਲੱਗਦਾ ਬੰਦਾ ਮਿਲਦਾ ਸਰਪੰਚ ਸਾਹਿਬ ਸਾਨੂੰ?
ਨਹੀਂ ਨਹੀਂ, ਇੱਕ ਮਿੰਟ ਗੱਲ ਤੇ ਸੁਣੋ। ਪਰ ਜਦੋਂ ਤੁਸੀਂ ਉਹਨਾਂ ਦੇ ਘਰ ਆਏ, ਤੁਸੀਂ ਮੈਨੂੰ ਫੋਨ ਕੀਤਾ, ਮੈਂ ਕਿਹਾ ਠੀਕ ਹੈ ਜੀ, ਤੁਸੀਂ ਆ ਗਏ, ਮੈਂ ਕਿਹਾ ਮੈਂ ਇੱਥੇ ਹੀ ਆ, ਤੁਸੀਂ ਜੇ ਮੇਰੀ ਲੋੜ ਹੈ ਤਾਂ ਮੈਨੂੰ ਦੱਸੋ।
ਹਾਂਜੀ ਦੱਸੋ। ਹਾਂਜੀ, ਉਦੋਂ ਹੀ ਫੋਨ ਕੀਤਾ, ਉਦੋਂ ਹੀ ਕਰਨਾ ਜੀ ਅਸੀਂ। ਹਾਂ ਦੱਸੋ। ਹਾਂਜੀ। ਹੂੰ
ਜਾਂ ਤੇ ਮੈਨੂੰ ਕਹਿੰਦੇ ਹੋ ਵੀ ਤੁਸੀਂ ਇੱਥੇ ਆ, ਜਿਸ ਤਰ੍ਹਾਂ ਇਹਨਾਂ ਹੁਣ ਕਰਤਾ ਤੇ ਮੈਂ ਆ ਹੀ ਗਿਆ।
ਹੂੰ ਹੂੰ
ਤੁਸੀਂ ਮੈਨੂੰ ਇਹ ਨਹੀਂ ਕੀਤਾ, ਮੈਂ ਤੁਹਾਨੂੰ 10 ਮਿੰਟ ਬਾਅਦ ਆਪ ਫੋਨ ਕੀਤਾ, ਪਰ ਤੁਹਾਂ ਮੇਰਾ ਇੱਕ ਮਿੰਟ ਉਦੋਂ ਇੱਕ ਸੈਕਿੰਡ, ਹਾਂ ਇੱਕ ਮਿੰਟ, ਇੱਕ ਮਿੰਟ, ਉਹ ਲੱਗਾ, ਨਹੀਂ ਨਹੀਂ, ਉਹ ਲੱਗੇ ਆ ਜੀ, ਇੱਕ ਮਿੰਟ, ਉੱਥੇ ਆਉਣ ਲੱਗੇ ਆ ਗੱਲ, ਉੱਥੇ ਆਉਣ ਲੱਗੇ, ਗੱਲ ਸੁਣੋ।
ਹੂੰ। ਉਹ ਤਾਂ ਹੋ ਗਈ ਉਸ ਦਿਨ ਦੀ ਗੱਲ ਆ, ਉਸ ਤੋਂ ਬਾਅਦ ਕਿੰਨੇ ਕੁ ਕਰਦੇ ਰਹੇ ਜੀ ਅਸੀਂ ਵੀ ਸਾਡਾ ਤੁਸੀਂ ਉਹ ਬੱਚੇ ਦਾ ਪਰਿਵਾਰ ਮਿਲ ਗਿਆ, ਉਹਦਾ ਹੱਕ ਦਵਾਓ। ਹਾਂ ਹਾਂ।
ਉਸ ਤੋਂ ਬਾਅਦ ਮੇਰਾ ਤੁਹਾਂ ਮਤਲਬ ਫੋਨ ਨੇ ਕਿਹਾ ਵੀ ਇਸ ਤਰ੍ਹਾਂ 10 ਮਿੰਟ ਤੱਕ ਫੋਨ ਕਰ ਦਿਓ, ਵੀਡੀਓ ਕੱਢ ਕੇ ਵੇਖੋ ਅਜੇ ਵੀ ਵਿੱਚ ਹੈਗੀ ਆ,
ਹੂੰ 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 ਹੂੰ
ਸਮਝ ਗਏ ਤਾਂ ਚਲੋ।
ਠੀਕ ਹੈ।
ਹੂੰ
ਉਸ ਤੋਂ ਬਾਅਦ ਮੈਂ ਵਿਆਹ ਚੱਲ ਗਿਆ, ਚਲੋ ਮੇਰੇ ਕੋਲ ਫੋਨ ਨਹੀਂ ਅਟੈਂਡ ਹੋਇਆ ਹੋਊਗਾ, ਪਰ ਤੁਹਾਂ ਉਹਨਾਂ ਦਾ ਘਰ ਵਾਲਿਆਂ ਦਾ ਨਹੀਂ ਨੰਬਰ ਦਿੱਤਾ, ਤੁਹਾਂ ਮੇਰਾ ਨੰਬਰ ਦੇ ਦਿੱਤਾ, ਠੀਕ ਹੈ ਜੀ।
ਹੂੰ ਹੂੰ ਹੂੰ
ਲੋਕਾਂ ਨੇ ਮੈਨੂੰ 2 ਮਹੀਨੇ ਇੰਨਾ ਪਰੇਸ਼ਾਨ ਕੀਤਾ ਤੁਹਾਡੇ ਉੱਥੋਂ ਬਾਹਰੋਂ,
ਹੂੰ
ਬਾਹਰੋਂ ਫੋਨ ਬੜੇ ਆਉਂਦੇ ਰਹੇ ਆ,
ਇੰਨੇ ਫੋਨ, ਮੈਂ ਉਧਰੋਂ ਰਾਤ ਦੇ 12 ਵਜਦੇ ਸੀ, ਉਧਰੋਂ ਰਾਤ ਦੇ ਉਧਰੋਂ ਦਿਨ ਚੜ੍ਹਦਾ ਸੀ, ਉੱਥੇ ਫੋਨ ਕਰਦੇ, ਮੇਰੀ ਤੇ ਗੱਲ ਹੀ ਕੋਈ ਨਹੀਂ ਸੀ ਸੁਣਦਾ।
ਹੂੰ। ਦਿੱਤਾ ਜੀ ਨੰਬਰ? ਆਪਾਂ ਤਾਂ ਨਹੀਂ ਬੋਲਦੇ, ਆਪਾਂ ਦਿੱਤਾ ਨੰਬਰ?
ਮੇਰੀ ਗੱਲ ਸੁਣੋ ਜੀ, ਤੁਹਾਂ ਵੀਡੀਓ ਪਾਈ, ਬਾਬਾ ਜੀ ਗੱਲ ਸੁਣੋ, ਬਾਬਾ ਜੀ
ਵੀਡੀਓ ਤੋਂ ਚਲੇ ਗਿਆ ਨਾ, ਵੀਡੀਓ ਤੋਂ ਹੀ
ਚਲੋ ਦੇਤਾ ਜੀ, ਚਲੋ ਕੋਈ ਗੱਲ ਨਹੀਂ।
ਵੀਡੀਓ 'ਚ ਨੰਬਰ ਹੀ ਤੁਹਾਂ ਮੇਰਾ ਦੇ ਦਿੱਤਾ।
ਹਾਂਜੀ ਹਾਂਜੀ।
ਮੈਂ ਆਪਣੇ ਘਰ ਮੇਰੇ ਨਾਲ ਦੀ ਮੇਰੇ ਬੱਚੇ ਇੰਨਾ ਹੀ 2 ਮਹੀਨੇ ਪਰੇਸ਼ਾਨ ਰਿਹਾ ਮੈਂ, ਮੇਰਾ ਕੀ ਕਸੂਰ ਆ?
ਹੂੰ ਹੂੰ ਹੂੰ। ਚਲੋ
ਇਹਨੇ ਮੇਰੇ ਕੋਲ ਆਉਣਾ ਯਾਰ,
ਫਿਰ ਇੱਕ
ਸਰਪੰਚ ਸਾਹਿਬ, ਇਹਦਾ ਉੱਤਰ
ਮੈਂ ਬੜਾ
ਮਿੰਟ, ਜਿਹੜੀ ਰਹੀ
ਸਾਡੀ ਤਾਂ ਸੁਣ
ਪਰੇਸ਼ਾਨ ਆ, ਕਹਿੰਦਾ ਫੋਨ
ਬੱਚੇ ਦੀ ਗੱਲ,
ਲਓ,
ਬੰਦ ਕਰ ਦੇ, ਗੱਲ ਕਰਦੇ
ਜਿਹੜੀ ਇੱਕ
ਸਾਡੀ ਵੀ ਸੁਣ ਲਓ,
ਫੋਨ
ਮਿੰਟ ਤੁਹਾਡੀ
ਸਾਡੀ।
ਬੰਦ ਕਰ ਦੇ।
ਸੁਣਨਾ, ਜਿਹੜੀ ਉਹ ਬੱਚੇ ਦੀ ਗੱਲ ਸੀ ਜਿਹਨੂੰ ਲੈ ਕੇ ਗਏ ਆਪਾਂ, ਉਹਨੂੰ ਮੈਂ ਗੁਰਦੁਆਰੇ ਜਾ ਕੇ ਉਸ ਬੰਦੇ ਨੂੰ ਜਾ ਕੇ ਤੇ ਝਿੜਕਿਆ ਵੀ ਤੇਰੇ ਘਰ
ਹਾਂਜੀ ਹਾਂਜੀ। ਹੂੰ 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 ਹੂੰ
ਅਸੀਂ ਦੋਵੇਂ ਘਰ ਸਮਝਾਇਆ ਉਹਨੂੰ ਵੀ ਯਾਰ ਫੋਨ ਬੰਦ ਕਰ ਦੇ।
ਭਈਆ ਆਈ, ਫਿਰ ਉਹਦੇ ਘਰ ਆਏ ਆਪਾਂ, ਫਿਰ ਉਹਨੂੰ ਆਂਦਾ ਅੱਜ ਤੋਂ ਬਾਅਦ ਨਹੀਂ ਕੁਛ ਹੋਊਗਾ, ਉਹ ਬੱਚੇ ਨੂੰ ਕੁਛ ਨਹੀਂ ਹੁੰਦਾ।
ਹੂੰ ਹੂੰ ਹੂੰ
ਇਹ ਮੈਨੂੰ ਕਹਿੰਦਾ ਵੀ ਉਹ ਤੇ ਫੇਰ ਡਿਆ ਉਹ ਗੱਲ।
ਮੈਂ ਫੇਰ ਸੜਕ ਤੇ ਕੁੱਟਣ ਡਿਆ, ਮੈਨੂੰ ਆਖਿਆ, ਮੈਂ ਤਾਂ ਫੇਰ ਕੁੱਟਣ ਡਿਆ,
ਹੂੰ ਹੂੰ।
ਫਿਰ ਇਹਨੇ ਆਣ ਕੇ ਮੈਨੂੰ ਜਵਾਬ ਦਿੱਤਾ,
ਤੁਹਾਡੇ ਤੋਂ ਬਗੈਰ ਅਸੀਂ ਇਹਨਾਂ ਨੂੰ ਕਹਿੰਦੇ ਰਹੇ ਵੀ ਯਾਰ ਸਾਡੇ
ਉਸ ਬੱਚੇ ਨੂੰ ਹੀ।
ਅਸੀਂ ਤੁਹਾਡੇ ਤੋਂ ਲਹਿਦਾ ਉਸੇ ਬੱਚੇ ਵਾਸਤੇ,
ਤੋਂ ਨਾ ਕਰੋ, ਇਹ ਬੰਦ ਉਸੇ ਬੱਚੇ ਨੂੰ ਹੀ।
ਹੂੰ
ਅਸੀਂ ਤੁਹਾਡੇ ਤੋਂ ਲਹਿਦਾ ਮਤਲਬ ਇਹ ਕਰਦੇ ਰਹੇ, ਅਸੀਂ ਗੁਰੂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ,
ਹੂੰ।
ਹੁਣ ਵੀ ਗੁਰੂ ਘਰ ਬੈਠੇ ਆ, ਹੁਕਮਨਾਮਾ ਲੈ ਕੇ ਫੇਰ ਅਸੀਂ
ਨਾ ਕਿ ਮਤਲਬ ਕਿਸੇ ਦਾ ਹੱਕ ਰੱਖਣ ਵਾਲੇ, ਠੀਕ ਆ।
ਸਰਪੰਚ ਸਾਹਿਬ, ਅਸੀਂ ਨਾ
ਆਏ ਇਹਦੇ ਮਗਰ।
ਪਰ ਬਾਬਾ ਜੀ ਮੈਂ ਨਹੀਂ
ਪਰ ਵਧੀਆ ਤੁਸੀਂ
ਗੁਰਦੁਆਰਾ ਸਾਹਿਬ ਦੀ ਲੈਟਰ ਪੈਡ ਤੇ, ਮੇਰੀ
ਤੁਸੀਂ ਤੇ
ਕੰਮ ਕਰਨ ਦੇ, ਠੀਕ
ਗੱਲ
ਇੱਕ ਉਹ ਬਾਬਾ ਜੀ
ਕਰਦੇ
ਸਰਪੰਚ ਸਾਹਿਬ ਇੱਕ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਹੁਣ ਤੁਸੀਂ ਮੇਰੀ ਵੀ ਸੁਣ ਲਓ ਪਲੀਜ਼।
ਜਲੰਧਰ ਹੈਗੇ ਨਾ, ਬਾਬਾ ਜੀ ਜਲੰਧਰ ਜਿੱਥੇ ਇੱਕ ਸੈਕਿੰਡ ਤੁਹਾਨੂੰ ਮੈਂ ਟਾਈਮ ਦਿੰਦਾ, ਟਾਈਮ ਦਿੰਦਾ।
ਹਾਂ ਬੋਲੋ ਬੋਲੋ।
ਬਾਬਾ ਜੀ ਜਲੰਧਰ ਜਿੱਥੇ ਤੁਸੀਂ ਫੈਸਲਾ ਕੀਤਾ, ਤੁਸੀਂ ਇੱਥੋਂ ਸਿੱਧੇ ਚਲੇ ਗਏ ਚੌਂਕੀ,
ਜਲੰਧਰ ਕਿਹੜੇ ਜੀ?
ਆਹ ਟਾਹਲੀ ਵੱਡੇ ਗੁਰਦੁਆਰਾ ਸਾਹਿਬ ਜੀ
ਇੱਕ ਮਿੰਟ, ਗੁਰਦੁਆਰਾ ਟਾਹਲੀ ਸਾਹਿਬ ਵੱਡੇ ਜਿੱਥੇ ਫੈਸਲਾ ਹੋਇਆ ਸੀ, ਤੁਸੀਂ ਇੱਥੋਂ ਸਿੱਧੇ ਚਲੇ ਗਏ ਚੌਂਕੀ।
ਹਾਂ ਹਾਂ ਬਿਲਕੁਲ। ਹਾਂਜੀ।
ਮੈਂ ਵੀਡੀਓ ਸਾਰੀ ਵੇਖੀ ਆ, ਵੀਡੀਓ ਤਾਂ ਤੁਸੀਂ ਉਹਨਾਂ ਨੇ ਕਿਹਾ ਵੀ ਲਿਖਾਓ ਬਿਆਨ, ਪਰਚਾ ਦਰਜ ਹੋਵੇ, ਪੁਲਿਸ ਵਾਲੇ ਨੇ ਕਿਹਾ ਤੁਹਾਨੂੰ।
ਹੂੰ ਹੂੰ ਹੂੰ।
ਉਸ ਤੋਂ ਬਾਅਦ ਤੁਸੀਂ ਵਾਪਸ ਆ ਗਏ ਵੀ ਸਾਨੂੰ ਭੁੱਖ ਲੱਗੀ ਆ ਜਾਂ ਚਾਹ ਪਾਣੀ ਪੀਣਾ ਤੇ ਅਸੀਂ ਗੁਰਦੁਆਰਾ ਸਾਹਿਬ ਹੈਗਾ ਰਾਹ 'ਚ, ਅਸੀਂ ਗੁਰਦੁਆਰੇ
ਜੀ ਬਿਲਕੁਲ।
ਅਸੀਂ ਸਾਰੀ ਖਬਰ ਲੈਂਦੇ ਰਹੇ ਕੀ ਕੁਝ ਹੁੰਦਾ
ਆ ਜਾਂਦੇ ਆ।
ਹਾਂਜੀ।
ਰਿਹਾ।
ਫਿਰ ਤੁਸੀਂ ਗੁਰਦੁਆਰੇ ਆ ਗਏ, ਉਹਨਾਂ ਚਿਰ ਨੂੰ ਇਹ ਪਿੰਡ ਦੇ ਬੰਦੇ ਜਿਹੜੇ ਉੱਥੇ ਚੱਲ ਗਏ। ਉੱਥੇ ਤੁਹਾਡਾ ਕਮਿਟਮੈਂਟ ਹੋਈ 1,35,000 'ਚ ਵੀ ਅਸੀਂ ਜੇ ਬੰਦੇ ਸਾਡੇ ਲੱਭ ਗਏ ਅਸੀਂ ਪੈਸੇ ਜਿਹੜੇ ਆ ਉਹਨਾਂ ਦੇ ਪਰਿਵਾਰ ਨੂੰ ਦਵਾਂਗੇ ਜੇ ਮਤਲਬ ਬੰਦੇ ਨਹੀਂ ਲੱਭਦੇ ਤੇ ਇਹ ਜਿਹੜੇ ਪੈਸੇ ਆ ਕਿਸੇ ਗਰੀਬ ਦੇ ਵਿਆਹਾਂ 'ਚ ਜਾਂ ਮਤਲਬ ਪਿੰਡ 'ਚ ਲੱਗੇ ਜਾਣਗੇ, ਇਹ ਤੁਸੀਂ ਕਿਹਾ।
ਹੂੰ ਜੀ। ਲਾ ਦਾਂਗੇ, ਬਿਲਕੁਲ। ਹੂੰ ਹੂੰ ਹੂੰ
ਠੀਕ ਹੈ ਜੀ। ਅਸੀਂ ਪਿੰਡ ਦੀਆਂ ਲੜਕੀਆਂ ਦੇ ਵਿਆਹ ਵੀ ਇੱਥੇ ਕਰਾਉਂਦੇ ਆ, ਪਿੰਡ ਦੀ ਮਤਲਬ ਲੋਕ ਭਲਾਈ ਦੇ ਕੰਮ ਵੀ ਕਰਦੇ ਆ।
ਹੂੰ
ਹੁਣ ਮੈਂ ਕੋਠਾ ਪਾ ਕੇ ਦਿੱਤਾ ਇੱਕ ਆਪਣੇ ਵੱਲੋਂ, ਪੱਲਿਓਂ
ਹੂੰ ਹੂੰ
ਨਹੀਂ, ਵਧੀਆ ਗੱਲ ਆ,
ਆਪਣੇ ਲਾ ਕੇ। ਅਸੀਂ ਕਿਹੜਾ ਕੰਮ ਹੈ ਜਿਹੜਾ ਨਹੀਂ ਕਰਦੇ ਇੱਥੇ
ਚੰਗੀ ਗੱਲ ਆ।
ਹੂੰ।
ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵਿਕਾਸ ਕਾਰਜ ਇਦਾਂ ਹੀ ਕਰਦੇ ਆ ਜੀ।
ਪਰ ਗੱਲ ਪਿੰਡ ਦੇ ਵਿਕਾਸ ਕੀਤੇ, ਸਾਰਾ ਕੁਝ ਕੀਤਾ।
ਸਰਪੰਚ ਸਾਹਿਬ, ਫਿਰ ਉਹਦਾ ਪਰਿਵਾਰ ਮਿਲ ਗਿਆ ਜੀ, ਉਹਦੇ ਪਰਿਵਾਰ ਨੂੰ ਆਪਾਂ ਹੱਕ ਨਹੀਂ ਦਵਾਇਆ ਹਾਲ ਤੱਕ।
ਇੱਕ ਸੈਕਿੰਡ, ਇੱਕ ਮਿੰਟ ਜੀ, ਹਾਂ ਇੱਕ ਮਿੰਟ ਬਾਬਾ ਜੀ, ਗੱਲ ਸੁਣੋ, ਮੈਂ ਲੱਗਾ ਨਾ ਉਹੀ ਹੱਕ ਮਿਲਦਾ ਸੀ, ਪਰ ਗੱਲ ਇਹ ਚੀਜ਼ ਆ ਜਾਂਦੀ ਆ ਵੀ ਮੈਂ 2-3 ਮਹੀਨੇ ਪਰੇਸ਼ਾਨ ਰਿਹਾ।
1,35,000 ਉਹਦੇ ਪਰਿਵਾਰ ਨੂੰ ਦਵਾਓ। ਹਾਂਜੀ, ਹਾਂ, ਦਵਾਓ। ਹੂੰ ਹੂੰ
ਮੈਂ ਖੁਦ ਟੈਲੀਫੋਨ ਤੁਹਾਨੂੰ ਕਰਦਾ ਰਿਹਾ, ਖੁਦ ਮੈਂ ਮੈਸੇਜ ਕਰਦਾ ਰਿਹਾ, ਤੁਸੀਂ
ਹੂੰ ਹੂੰ ਹੂੰ।
ਫਿਰ ਫੋਨ ਬੰਦ ਕਰਾਇਆ ਤਾਂ ਅਸੀਂ ਵੀ ਫੋਨ ਬੰਦ ਕਰਦੇ ਆ।
ਮੇਰਾ ਨਹੀਂ ਛੱਡੋ। ਬਾਬਾ ਜੀ ਜਲੰਧਰ, ਬਾਬਾ ਜੀ ਜਲੰਧਰ, ਬਾਬਾ ਜੀ ਜਲੰਧਰ ਹੈਗੇ ਜਿਹੜੇ ਉੱਥੇ ਟਾਹਲੀ ਸਾਹਿਬ ਜਿੱਥੇ ਫੈਸਲਾ ਹੋਇਆ।
ਤੁਸੀਂ।